ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਇੱਕ ਸੌ ਚੌਂਤੀਵੇਂ ਜਨਮ ਦਿਹਾੜੇ ਨੂੰ ਸਮਰਪਿਤ ਡਾਕਟਰ ਭੀਮ ਰਾਓ ਅੰਬੇਡਕਰ ਵੈਲਫੇਅਰ ਸੁਸਾਇਟੀ ਸ਼੍ਰੀ ਅਨੰਦਪੁਰ ਸਾਹਿਬ ਵੱਲੋਂ ਪਿੰਡ ਮੇਘਪੁਰ ਗੁਰਦੁਆਰਾ ਝੰਡਾ ਸਾਹਿਬ ਵਿਖੇ ਦੂਜਾ ਮੈਡੀਕਲ ਕੈਂਪ ਲਗਾਇਆ ਗਿਆ। ਇਸ ਕੈਂਪ ਵਿੱਚ ਇਲਾਕੇ ਦੇ ਲੋਕਾਂ ਨੇ ਵੱਧ ਚੜ੍ਹ ਕੇ ਜਿਹੜਾ ਫਾਇਦਾ ਲਿਆ ਏ। ਦੂਸਰੇ ਪਾਸੇ ਇਸ ਕੈਂਪ ਵਿੱਚ ਆਏ ਹੋਏ ਮਰੀਜ਼ਾਂ ਨੂੰ ਮੁਫਤ ਦਵਾਈਆਂ ਦਿੱਤੀਆਂ ਗਈਆਂ ਔਰ ਹਰ ਤਰ੍ਹਾਂ ਦਾ ਜਿਹੜਾ ਮੁਫਤ ਸਹੂਲਤਾਂ ਪ੍ਰਦਾਨ ਕੀਤੀਆਂ ਗਈਆਂ। ਇਸ ਤੋਂ ਇਲਾਵਾ ਡਾਕਟਰ ਭੀਮ ਰਾਓ ਅੰਬੇਡਕਰ ਵੈਲਫੇਅਰ ਸੁਸਾਇਟੀ ਦੇ ਪ੍ਰਧਾਨ ਡਾਕਟਰ ਰਣਵੀਰ ਸਿੰਘ ਲੋਧੀਪੁਰ ਵੱਲੋਂ ਕਿਹਾ ਗਿਆ ਕਿ ਆਉਣ ਵਾਲੇ ਸਮੇਂ ਵਿੱਚ ਅਲੱਗ-ਅਲੱਗ ਪਿੰਡਾਂ ਵਿੱਚ ਇਸ ਤਰ੍ਹਾਂ ਦੇ ਜਿਹੜੇ ਕੈਂਪ ਹੈ ਉਹ ਲਗਾਏ ਜਾਣਗੇ, ਤਾਂ ਕਿ ਇਲਾਕੇ ਦੇ ਲੋਕਾਂ ਨੂੰ ਵੱਧ ਤੋਂ ਵੱਧ ਜਿਹੜੀਆਂ ਮੁਫਤ ਸਿਹਤ ਸਹੂਲਤਾਂ ਪ੍ਰਦਾਨ ਕੀਤੀਆਂ ਜਾਣ।
ਇਹ ਜਿਹੜਾ ਅੱਜ ਦਾ ਕੈਂਪ ਹੈ, ਅਸੀਂ ਡਾਕਟਰ ਬੀ ਆਰ ਅੰਬੇਦਕਰ ਜੀ ਦੇ ਜਿਹੜੇ ਜਨਮ ਦਿਨ ਨੂੰ ਸਮਰਪਿਤ ਮੈਡੀਕਲ ਕੈਂਪ ਲਗਾਇਆ ਹੈ। ਇਹਦੇ ਵਿੱਚ ਅਸੀਂ ਜਿਹੜੇ ਕਾਫੀ ਸਾਰੇ ਟੈਸਟ ਜਿਹੜੇ ਉਹਦੇ ਆਪਣੇ ਲੋਕਲ ਏਰੀਆ 'ਚ ਨਹੀਂ ਹੁੰਦੇ, ਜਿਵੇਂ ਕਿ ਬੋਨ ਮਿਨਰਲ ਡੈਂਸਿਟੀ ਟੈਸਟ, ਜੋ ਕਿ ਹੱਡੀਆਂ ਦੀ ਜਿਹੜੀ ਹੈ ਵਿੱਚ ਕੈਲਸ਼ੀਅਮ ਦੀ ਮਾਤਰਾ ਨੂੰ ਦੱਸਦਾ ਹੈ। ਇਸ ਦੇ ਨਾਲ ਹੀ ਸਪਾਇਰੋਮੀਟਰੀ, ਜੋ ਕਿ ਫੇਫੜਿਆਂ ਦੀ ਜਿਹੜੀ ਫੰਕਸ਼ਨਿੰਗ ਪ੍ਰੋਪਰ ਹੈ ਜਾਂ ਨਹੀਂ ਉਹ ਦੱਸਦਾ ਹੈ। ਉਹਦੇ ਨਾਲ ਹੀ sugar, blood group, H B, E C G, ਇਹ ਸਾਰੇ ਟੈਸਟ ਅਸੀਂ ਫ੍ਰੀ ਆਫ ਕਾਸਟ ਕਰ ਰਹੇ ਹਾਂ। ਇਹਦੇ ਨਾਲ ਨਾਲ ਅਸੀਂ ਜਿਹੜੇ ਪੇਸ਼ੈਂਟ ਨੂੰ ਹੈਗੇ ਆ ਫ੍ਰੀ ਆਫ ਕਾਸਟ ਦਵਾਈਆਂ, ਜਿਹੜੇ ਅ, ਮਰੀਜ਼ਾਂ ਨੂੰ ਸਾਹ ਦੀ ਦਿੱਕਤ ਹੈ ਉਹਨਾਂ ਨੂੰ ਫ੍ਰੀ ਆਫ ਕਾਸਟ ਸਾਹ ਵਾਲੇ ਪੰਪ, ਉਹਨਾਂ ਦੇ ਪੈਣ ਵਾਲੇ ਕੈਪਸੂਲ ਤੇ ਹੋਰ ਕਈ ਤਰ੍ਹਾਂ ਦੀਆਂ ਜਿਹੜੀਆਂ ਸਹੂਲਤਾਂ, ਉਹਨਾਂ ਦਾ ਬੀਪੀ ਚੈੱਕਅਪ, ਅਲੱਗ-ਅਲੱਗ ਤਰ੍ਹਾਂ ਦੇ ਮਾਹਿਰ ਡਾਕਟਰ ਮੈਡੀਸਿਨ ਦੇ, ਸਰਜਰੀ ਦੇ, ਬੱਚਿਆਂ ਵਾਲੇ, ਔਰਤਾਂ ਦੇ ਮਾਹਿਰ, ਆਯੁਰਵੈਦਿਕ ਡਾਕਟਰ ਜਿਹੜੇ ਉਹ ਇੱਥੇ ਦੇ ਇਲਾਕੇ ਦੇ ਜਿਹੜੇ ਹੈਗੇ ਆ ਲੋਕਾਂ ਨੂੰ ਆਪਣੀਆਂ ਸਹੂਲਤਾਂ ਦੇ ਰਹੇ।
ਠੀਕ ਹੈ ਜੀ। ਹੋਰ ਆਉਣ ਵਾਲੇ ਸਮੇਂ 'ਚ ਡਾਕਟਰ ਸਾਹਿਬ ਕੀ ਕੀ ਹੋਊਗਾ ਜੀ?
ਆਉਣ ਵਾਲੇ ਸਮੇਂ 'ਚ ਜਿਹੜਾ ਹੈਗਾ ਅਸੀਂ ਇਸ ਇਸ ਤਰ੍ਹਾਂ ਹੀ ਜਿਹੜੇ ਆਊਟਰੀਚ ਕੈਂਪਸ ਹੈਗੇ, ਜਿਹੜੇ ਦੂਰ ਦਰਾਡ ਦੇ ਪਿੰਡਾਂ ਦੇ ਵਿੱਚ ਜਿਹੜੇ ਕੈਂਪ ਆਪਾਂ ਜਾਰੀ ਰੱਖਾਂਗੇ ਤੇ ਅਸੀਂ ਕੋਸ਼ਿਸ਼ ਕਰਾਂਗੇ ਕਿ ਜਿਹੜੇ ਏਰੀਆਜ਼ ਦੇ ਵਿੱਚ ਸਿਹਤ ਸਹੂਲਤਾਂ ਦੀ ਕਮੀ ਹੈ, ਉੱਥੇ ਜਿਹੜੇ ਅਸੀਂ ਇਹ ਕੈਂਪ, ਇਹੋ ਜਿਹੇ ਬੜੇ ਕੈਂਪ ਅਸੀਂ ਫਿਊਚਰ 'ਚ ਵੀ ਹੋਰ ਲਗਾਵਾਂਗੇ।
ਰਵਿਦਾਸ ਸਭਾ ਇੱਥੇ ਲਗਾਇਆ ਗਿਆ ਕੈਂਪ ਡਾਕਟਰ ਰਣਬੀਰ ਦੀ ਅ, ਸਰਪ੍ਰਸਤੀ ਹੇਠ, ਤੇ ਮੈਂ ਇੱਥੇ ਨੰਗਲ ਤੋਂ ਹੀ ਹਾਂ। ਮੈਂ ਐਜ਼ ਏ ਪੈਡੀਟੀਸ਼ਨ ਮੈਨੂੰ ਬੁਲਾਇਆ ਗਿਆ ਕੈਂਪ 'ਚ ਬੱਚਿਆਂ ਦਾ ਡਾਕਟਰ ਦੇ ਹੋਣ ਦੇ ਨਾਤੇ। ਬੱਚਿਆਂ 'ਚ ਮੇਨ ਬਿਮਾਰੀਆਂ ਤਾਂ ਇਹੀ ਹੈ ਕਿ ਬੱਚਿਆਂ ਦਾ ਭਾਰ ਘੱਟ ਹੁੰਦਾ, ਹਾਈਟ ਘੱਟ ਹੁੰਦੀ, ਕਿਸੇ ਨੂੰ ਖੰਘ ਬਾਰ-ਬਾਰ ਹੁੰਦੀ ਹੈ, ਜ਼ੁਕਾਮ ਬਾਰ-ਬਾਰ ਹੁੰਦਾ, ਤੇ ਉਹਨਾਂ ਨੂੰ ਫਿਰ ਕਾਉਂਸਲਿੰਗ ਕਰਨੀ ਪੈਂਦੀ ਹੈ ਕਿ ਸਮਝਾਉਣਾ ਪੈਂਦਾ ਕਿ ਇੱਦਾਂ ਐਂਟੀਬਾਇਓਟਿਕ ਦਾ ਓਵਰ ਯੂਜ਼ ਨਹੀਂ ਕਰਨਾ। ਸਿੰਪਲ ਖੰਘ 'ਚ ਬੱਚਿਆਂ ਨੂੰ ਡਾਈਟ ਬਾਰੇ ਦੱਸਣਾ ਪੈਂਦਾ ਕਿ ਡਾਈਟ, ਹਾਈਟ ਤੇ weight ਸਹੀ ਹੋਏਗਾ, ਕੁਪੋਸ਼ਣ ਨਹੀਂ ਹੋਏਗਾ, ਬੱਚੇ ਤਾਂ ਤੰਦਰੁਸਤ ਰਹਿਣਗੇ। ਕਿ ਬੱਚਿਆਂ ਨੂੰ ਜ਼ਿਆਦਾ ਛਾਤੀ ਦੀ ਦਿੱਕਤ ਹੁੰਦੀ ਹੈ, ਫਿਰ ਉਹਨਾਂ ਦਾ ਵੀ ਲਾਇਆ ਹੋਇਆ ਇੱਥੇ ਸਪਾਇਰੋਮੀਟਰੀ ਵਗੈਰਾ, ਉਹ ਦੇਖਦੇ ਆ ਕਿ ਫੇਫੜੇ ਦੀ ਕਪੈਸਿਟੀ ਕਿੰਨੀ ਹੈ ਸਾਹ ਲੈਣ ਦੀ, ਕਿ ਉਹ ਸਾਹ ਮਤਲਬ ਪੂਰਾ ਆ ਰਿਹਾ ਬੱਚੇ ਨੂੰ ਕਿ ਜ਼ਿਆਦਾ ਖਾਂਸੀ ਹੋ ਹੋ ਕੇ ਉਹਦੇ ਫੇਫੜਿਆਂ ਦਾ ਨੁਕਸਾਨ ਹੋ ਰਿਹਾ, ਉਹ ਵੀ ਇੱਥੇ ਚੈੱਕ ਕਰ ਰਹੇ ਆ। ਹੋਰ ਬੱਚਿਆਂ ਦੇ ਟੈਸਟ ਹੈ ਜਿਵੇਂ ਐਚ ਬੀ ਵਗੈਰਾ ਨੋਰਮਲ ਹੈ ਜੋ, ਉਹ ਵੀ ਇੱਥੇ ਕੈਂਪ 'ਚ ਕੀਤੇ ਜਾ ਰਹੇ ਆ ਕਿ ਤਾਂ ਕਿ ਬੱਚਿਆਂ ਦੇ ਅਨੀਮੀਆ ਬਾਰੇ ਦੇਖਿਆ ਜਾ ਸਕੇ ਕਿ ਖੂਨ ਕਿੰਨਾ ਘੱਟ ਹੈ। ਮੋਸਟਲੀ ਜਿਹੜੇ ਅੱਜ ਕੱਲ੍ਹ ਬੱਚੇ ਆਉਂਦੇ ਆ ਮੇਰੇ ਕੋਲ ਓਪੀਡੀ 'ਚ, ਪੰਜਾਬ 'ਚ ਵੀ ਹੁਣ ਕੁਪੋਸ਼ਣ ਦੇ ਬੱਚੇ ਕਾਫੀ ਹੋ ਗਏ ਆ। ਹਾਈਟ weight ਸਾਰਿਆਂ ਦਾ ਘੱਟ ਹੀ ਅਫੈਕਟਡ ਹੈ। ਜਿਵੇਂ ਪਹਿਲਾਂ ਕਹਿੰਦੇ ਸੀ ਕਿ ਪੰਜਾਬ 'ਚ ਤੰਦਰੁਸਤ ਹੁੰਦੇ ਸੀਗੇ ਸਾਰੇ, ਪਰ ਉਹਦੇ 'ਚ ਹੁਣ ਪੰਜਾਹ ਪਰਸੈਂਟ, ਤੀਹ ਤੋਂ ਚਾਲੀ ਪਰਸੈਂਟ ਜਿਹੜੇ ਹੈ ਬੱਚੇ ਉਹ ਕੁਪੋਸ਼ਣ ਦੇ ਸ਼ਿਕਾਰ ਹੋ ਰਹੇ ਆ, ਤੇ ਉਹਨਾਂ ਨੂੰ ਕਾਉਂਸਲ ਕਰਨਾ ਪੈਂਦਾ ਹੈ ਕਿ ਅਟੈਂਡੈਂਟ ਨੂੰ, ਪੇਰੈਂਟਸ ਨੂੰ, ਕਿ ਡਾਈਟ ਬਾਰੇ ਕਿੱਦਾਂ ਦੇਣੀ ਹੈ।
ਠੀਕ ਹੈ।